ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਗੁਰੂ ਸਾਗਰ ਮਸਤੂਆਣਾ ਸਾਹਿਬ ਸੰਗਰੂਰ ਦੇ। ਇਹ ਗੁਰਦੁਆਰਾ ਸੰਗਰੂਰ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਗੁਰਦੁਆਰੇ ਦੀ ਜਿਹੜੀ ਜਗ੍ਹਾ ਹੈ, ਜੋ ਬਾਬਾ ਜੀ ਦਾ ਗੁਰਦੁਆਰਾ ਹੈ, ਸੰਤ ਮਹਾਰਾਜ ਅਤਰ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਮਹਾਰਾਜ ਅਤਰ ਸਿੰਘ ਜੀ ਨੇ ਇੱਥੇ ਕਾਫੀ ਸਮਾਂ ਬਤੀਤ ਕੀਤਾ ਅਤੇ ਉਹ ਇਸ ਸਥਾਨ ਉੱਪਰ ਹੀ ਆਪਣਾ ਪਾਠ ਭਗਤੀ ਕਰਦੇ ਸੀਗੇ। ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਹੈਗਾ। ਇਹ ਸਥਾਨ ਇੱਥੋਂ ਜਦੋਂ ਆਪਾਂ ਮੱਥਾ ਟੇਕ ਕੇ ਅੰਦਰੋਂ ਬਾਹਰ ਜਾਂਦੇ ਹਾਂ, ਅੰਦਰ ਦੀ ਵੀਡੀਓ ਆਪਾਂ ਤਾਂ ਨਹੀਂ ਬਣਾਉਂਦੇ ਕਿਉਂਕਿ ਅੰਦਰ ਵਰਜਨਾ ਹੁੰਦੀ ਆ ਮਹਾਰਾਜ ਦੀ, ਤਾਂ ਆਪਾਂ ਨੂੰ ਉਹਦੇ ਕਾਇਦੇ ਵਿੱਚ ਰਹਿਣਾ ਜ਼ਰੂਰੀ ਹੁੰਦਾ। ਇਹ ਬਾਹਰ ਵੱਲ ਹੈਗਾ ਅਤੇ ਇਸ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਬਾਹਰ ਜਾ ਕੇ ਜਿੱਥੇ ਬੀਬੀਆਂ ਇਸ਼ਨਾਨ ਕਰਦੀਆਂ ਨੇ, ਪੌਣਾਂ ਬਣੀਆਂ ਹੋਈਆਂ ਨੇਗੀਆਂ, ਉੱਥੇ ਅਸੀਂ ਪੰਜ ਇਸ਼ਨਾਨਾ ਕਰਨ ਲਈ ਬਾਹਰ ਵੱਲ ਚਲੇ ਗਏ। ਇਹ ਥਾਂ ਬਹੁਤ ਹੀ ਸੋਹਣੀ ਬਣੀ ਹੋਈ ਹੈ, ਬਹੁਤ ਵੱਡਾ ਸਰੋਵਰ ਬਣਿਆ ਹੋਇਆ ਹੈਗਾ। ਪੰਜ ਇਸ਼ਨਾਨਾ ਵੀ ਕਰ ਸਕਦੇ ਹਾਂ ਇੱਥੇ ਆਪਾਂ। ਇਸ਼ਨਾਨ ਕਰਨ ਦੇ ਲਈ ਪੌਣਾਂ ਬਣੀਆਂ ਹੋਈਆਂ ਨੇ, ਬੀਬੀਆਂ ਲਈ ਵੀ ਪੌਣਾਂ ਬਣੀਆਂ ਹੋਈਆਂ ਨੇ। ਜੋ ਵੀ ਕਿਸੇ ਸਾਧ ਸੰਗਤ ਨੇ ਇਸ਼ਨਾਨ ਕਰਨਾ ਹੁੰਦਾ ਜਾਂ ਪੰਜ ਇਸ਼ਨਾਨਾ ਕਰਨਾ ਹੁੰਦਾ, ਉਹ ਆਪਦੇ ਮਨ ਦੀ ਤਸੱਲੀ ਦੇ ਨਾਲ, ਆਪਦੇ ਰੂਹ ਦੀ ਸਕੂਨ ਦੇ ਨਾਲ ਉੱਦਾਂ ਹੀ ਕਰ ਸਕਦਾ। ਇਸ ਤਲਾਅ ਦੇ ਵਿੱਚ ਬਹੁਤ ਸਾਰੀਆਂ ਮੱਛੀਆਂ ਨੇਗੀਆਂ, ਜੋ ਕਿ ਦਿਲ ਨੂੰ ਬਹੁਤ ਸਕੂਨ ਦਿੰਦੀਆਂ ਨੇ। ਪਾਣੀ ਵਿੱਚ ਰਹਿਣ ਵਾਲੇ ਜੀਵ ਨੇਗੇ ਅਤੇ ਬੜੇ ਵਧੀਆ ਲੱਗਦੇ ਨੇਗੇ। ਆਪਦੀ ਮਸਤੀ ਦੇ ਵਿੱਚ ਇਹ ਪਾਣੀ ਦੇ ਵਿੱਚ ਤੈਰਦੇ ਨੇ, ਤੈਰਦੀਆਂ ਰਹਿੰਦੀਆਂ ਨੇ। ਗੁਰੂ ਦੇ ਪਾਣੀ ਵਿੱਚ, ਤਲਾਅ ਵਿੱਚ, ਅਤੇ ਗੁਰੂ ਦੀ ਬਾਣੀ ਇਹਨਾਂ ਉੱਪਰ ਹਮੇਸ਼ਾ ਕੰਨਾਂ 'ਚ ਪੈਂਦੀ ਹੈ ਇਹਨਾਂ ਦੇ, ਸੁਣਦੀਆਂ ਨੇਗੀਆਂ। ਜੋ ਵੀ ਹੈ ਸਾਡੀ ਕਲਪਨਾ ਇਹ ਇੱਕ ਵੀ, ਪਰ ਰਹਿੰਦੀਆਂ ਗੁਰੂ ਦੇ ਘਰ ਦੇ ਵਿੱਚ ਹੀ ਨੇ ਹਮੇਸ਼ਾ। ਜਦੋਂ ਤਲਾਅ 'ਚ ਰਹਿੰਦੀਆਂ ਨੇ ਤਾਂ ਗੁਰਦੁਆਰੇ ਦੇ ਵਿੱਚ ਬਣਿਆ ਹੋਇਆ, ਤਾਂ ਹਮੇਸ਼ਾ ਗੁਰੂ ਦੇ ਕੋਲ ਹੀ ਰਹਿੰਦੀਆਂ ਨੇਗੀਆਂ। ਭਾਗਾਂ ਵਾਲੀਆਂ ਨੇ ਇਹ ਮੱਛੀਆਂ, ਜਿਹੜੀਆਂ ਗੁਰੂ ਦੀ ਬਾਣੀ ਨੂੰ ਰੋਜ਼ ਸਰਵਣ ਕਰਦੀਆਂ ਨੇਗੀਆਂ। ਅਤੇ ਬਹੁਤ ਵਧੀਆ ਸਰੋਵਰ ਹੈ। ਇਸ ਤੋਂ ਸਾਹਮਣੇ ਬਿਲਕੁਲ ਅੱਗੇ ਜਾ ਕੇ ਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦਿਖਾਈ ਦੇ ਦਿੰਦਾ ਹੈ, ਜਿਹੜਾ ਕਿ ਇਸ ਤੋਂ ਅੱਗੇ ਬਣਿਆ ਹੋਇਆ। ਉਹਦਾ ਰਸਤਾ ਪਿੱਛੋਂ ਦੀ ਜਾਂਦਾ ਅਤੇ ਬਹੁਤ ਵੱਡਾ ਤਲਾਅ ਹੈ ਇਹ, ਜਿਹੜਾ ਕਿ ਇਸ਼ਨਾਨ ਕਰਨ ਦੇ ਲਈ ਬਣਾਇਆ ਗਿਆ ਸੰਗਤਾਂ ਦੇ ਲਈ। ਇਸ ਤੋਂ ਸਾਹਮਣੇ ਇਹ ਬਿਲਕੁਲ ਗੁਰਦੁਆਰਾ ਮੰਜੀ ਸਾਹਿਬ ਹੈ, ਵਿੱਚ ਹੀ ਬਣਿਆ ਹੋਇਆ ਹੈ। ਇਹਦਾ ਰਸਤਾ ਸਰੋਵਰ ਦੇ ਨਾਲ ਨਾਲ ਅਲੱਗ ਤੋਂ ਜਾਂਦਾ ਹੈਗਾ। ਫਿਰ ਅਸੀਂ ਪੰਜ ਇਸ਼ਨਾਨਾ ਕਰਕੇ ਇੱਥੋਂ ਬਾਹਰ ਵੱਲ ਪ੍ਰਸਥਾਨ ਕੀਤਾ ਅਤੇ ਇਹ ਡਿਉਢੀ ਸਾਹਿਬ ਹੈ, ਜਿੱਥੋਂ ਅਸੀਂ ਅੰਦਰ ਨੂੰ ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ। ਬਾਰਿਸ਼ ਹੋਣ ਕਰਕੇ ਅਸੀਂ ਕਾਫੀ ਸਮਾਂ ਰੁਕੇ ਰਹੇ। ਇਹ ਗੁਰੂ ਦੇ ਨਿਸ਼ਾਨ ਨੇ ਜੀ, ਖਾਲਸੇ ਦੇ, ਮੀਰੀ ਪੀਰੀ ਦੇ ਨਿਸ਼ਾਨ ਸਦਾ ਝੂਲਦੇ ਰਹਿਣ ਹਵਾਵਾਂ ਦੇ ਵਿੱਚ, ਸਾਨੂੰ ਖੁਸ਼ੀਆਂ ਦਿੰਦੇ ਰਹਿਣ।
ਅੱਜ ਰੱਬ ਅੱਗੇ ਅਰਦਾਸ ਸਰਬੱਤ ਦੇ ਭਲੇ ਦੀ ਕਰਨ ਲਈ ਗਏ ਸੀ, ਤਾਂ ਕਿ ਪੰਜਾਬ ਵਿੱਚ ਫਿਰ ਤੋਂ ਖੁਸ਼ਹਾਲੀ ਪਰਤ ਸਕੇ। ਇਹ ਬਾਬਾ ਸੰਤ ਅਤਰ ਸਿੰਘ ਜੀ ਦੇ ਅਮੋਲਕ ਬਚਨ ਨੇ, ਜੋ ਕਿ ਸੰਗਤਾਂ ਨੇ ਇੱਥੇ ਪ੍ਰਿੰਟ ਕੱਢ ਕੇ ਲਾਏ ਹੋਏ ਨੇ, ਆਪਾਂ ਇਹਨਾਂ ਨੂੰ ਪੜ੍ਹ ਸਕਦੇ ਹਾਂ। ਇਹ ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ ਦਾ, ਉਹ ਦ੍ਰਿਸ਼ ਹੈ ਬਹੁਤ ਹੀ ਸੋਹਣਾ, ਦਿਲ ਨੂੰ ਸਕੂਨ ਦੇਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ।